ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਰਾਮਗੜ੍ਹੀਆ ਸਭਾ ਲੋਹੀਆਂ ਖਾਸ ਰਜਿਸਟਰਡ ਵੱਲੋਂ ਪ੍ਰਧਾਨ ਮੁਖਤਿਆਰ ਸਿੰਘ, ਗੁਰਨਾਮ ਸਿੰਘ ਖਾਲਸਾ, ਕੁਲਵੰਤ ਸਿੰਘ ਪਨੇਸਰ, ਮਾਸਟਰ ਪਰਮਿੰਦਰ ਸਿੰਘ ਦੀ ਅਗਵਾਈ ਹੇਠ ਸ੍ਰਿਸ਼ਟੀ ਰਚਤਾ ਧੰਨ ਧੰਨ ਸ਼੍ਰੀ ਬਾਬਾ ਵਿਸ਼ਵਕਰਮਾ ਜੀ ਦਾ ਪ੍ਰਕਾਸ਼ ਦਿਵਸ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਸਮਾਗਮ ਦੀ ਆਰੰਭਤਾ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਭੋਗ ਪਾ ਕੇ ਕੀਤੀ ਗਈ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ। ਹਲਕਾ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਸ਼ਾਹਕੋਟ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਸਭਾ ਨੂੰ 21,000 ਰੁਪਏ ਭੇਟ ਕੀਤੇ ਗਏ। ਸਭਾ ਵੱਲੋਂ ਆਏ ਮਹਿਮਾਨਾਂ ਦਾ ਸਰੋਪਿਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕਥਾਵਾਚਕ ਭਾਈ ਦੀਦਾਰ ਸਿੰਘ ਦਰਦੀ ਵੱਲੋਂ ਆਈਆਂ ਸੰਗਤਾਂ ਨੂੰ ਧੰਨ ਧੰਨ ਸ਼੍ਰੀ ਬਾਬਾ ਵਿਸ਼ਵਕਰਮਾ ਜੀ ਦੀ ਜੀਵਨੀ ਬਾਰੇ ਵਿਸਤਾਰ ਨਾਲ ਜਾਣੂ ਕਰਵਾਇਆ ਗਿਆ। ਇਸ ਦੇ ਉਪਰੰਤ ਗੁਰੂ ਦਾ ਅਟੁੱਟ ਲੰਗਰ ਵਰਤਾਏ ਗਏ। ਲੋਹੀਆਂ ਖਾਸ ਤੋਂ ਕੁਮਾਰ ਦੀ ਖਾਸ ਰਿਪੋਰਟ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਇਹ ਪਰਮਾਤਮਾ ਦੀ ਕਿਰਪਾ ਨਾਲ ਇਹ ਦਿਨ ਆਉਂਦੇ ਆ। ਇਹ ਖੁਸ਼ੀਆਂ ਪਰਮਾਤਮਾ ਦਿੰਦਾ। ਅੱਜ ਇੱਕ ਤਰ੍ਹਾਂ ਨਹੀਂ ਵਧਾਈਆਂ। ਕੱਲ ਅਸੀਂ ਦੀਵਾਲੀ ਦਾ ਤਿਉਹਾਰ ਮਨਾ ਕੇ ਹਟੇ ਹਾਂ, ਬੰਦੀ ਛੋੜ ਦਿਵਸ ਸੀ, ਔਰ ਅੱਜ ਬਾਬਾ ਵਿਸ਼ਵਕਰਮਾ ਜੀ ਦਾ ਅਸੀਂ ਪਵਿੱਤਰ ਦਿਨ ਮਨਾ ਰਹੇ ਹਾਂ। ਅੱਜ ਸੰਗਰਾਂਦ, ਅੱਜ ਦੇ ਦਿਨ ਮੱਸਿਆ, ਹਰ ਤਰ੍ਹਾਂ ਨਾਲ ਅੱਜ ਅਸੀਂ ਸਾਰੇ ਪਰਿਵਾਰ ਰਲ ਕੇ ਵਧਾਈਆਂ ਵਧਾਈਆਂ ਲੈ ਰਹੇ ਹਾਂ। ਬਹੁਤ ਬਹੁਤ ਵਧਾਈ। ਅੱਜ ਮੇਰੇ ਲੋਹੀਆਂ ਸ਼ਹਿਰ ਦੇ ਵਿੱਚ ਰਾਮਗੜ੍ਹੀਆ ਜਿਹੜੀ ਇਹਨਾਂ ਕਮੇਟੀ ਬਣਾਈ ਆ ਲੋਹੀਆਂ ਦੀ ਇਲਾਕੇ ਦੀ, ਅੱਜ ਬਾਬਾ ਜੀ ਦਾ ਪਵਿੱਤਰ ਦਿਨ ਮਨਾਉਣ ਲਈ ਆਪਾਂ ਇਕੱਤਰ ਹੋਏ ਆ। ਇਹਨਾਂ ਕਮੇਟੀ ਦੇ ਸੱਦੇ ਪੱਤਰ ਤੇ ਇੱਥੇ ਹਾਜ਼ਰ ਹੋਏ ਹਾਂ। ਮੈਂ ਸਮਝਦਾ ਜਦੋਂ ਅਸੀਂ ਬਾਬਾ ਵਿਸ਼ਵਕਰਮਾ ਜੀ ਦਾ ਇਤਿਹਾਸ ਸਮਝਦੇ ਹਾਂ ਔਰ ਉਹ ਤੇ ਅਮਲ ਕਰਦੇ ਹਾਂ ਤਾਂ ਸਾਨੂੰ ਉਹਦੇ ਚੋਂ ਬਹੁਤ ਕੁਝ ਮਿਲਦਾ। ਸਾਡੇ ਗੁਰੂ ਘਰ ਦੇ ਵਜ਼ੀਰ ਸਾਹਿਬ ਬਾਬਾ ਜੀ ਦੇ ਇਤਿਹਾਸ ਬਾਰੇ ਆਪਾਂ ਨੂੰ ਚਾਨਣਾ ਪਾ ਰਹੇ ਸੀ, ਆਪਾਂ ਨੂੰ ਉਹ ਗਿਆਨ ਦੇ ਰਹੇ ਸੀ ਵੀ ਕਿੱਥੋਂ ਇਹ ਚੱਲਿਆ। ਮੈਂ ਤਾਂ ਇਹ ਸਮਝਦਾ ਜੇ ਬਾਬਾ ਵਿਸ਼ਵਕਰਮਾ ਜੀ ਨੇ ਸਾਨੂੰ ਗਿਆਨ ਨਾ ਦਿੱਤਾ ਹੁੰਦਾ ਤਾਂ ਅਸੀਂ ਅਧੂਰੇ ਅਧੂਰੇ ਜਿਹੇ ਮਹਿਸੂਸ ਹੋਣਾ ਕਰਨਾ ਸੀ ਆਪਣੇ ਆਪ ਨੂੰ। ਅੱਜ ਭਾਵੇਂ ਸਾਇੰਸ ਦਾ ਜ਼ਮਾਨਾ, ਪਰ ਜਿਸ ਸਮੇਂ 'ਚ ਬਾਬਾ ਵਿਸ਼ਵਕਰਮਾ ਜੀ ਨੇ ਸਾਨੂੰ ਜੋ ਔਜ਼ਾਰਾਂ ਦਾ ਗਿਆਨ ਦਿੱਤਾ, ਸੂਈ ਤੋਂ ਲੈ ਕੇ ਅਸੀਂ ਜਹਾਜ਼ ਬਣਾਉਣ ਤੱਕ ਸਮਰੱਥ ਹੋਏ ਆ, ਇਹ ਉਹਨਾਂ ਦੀ ਬਦੌਲਤ ਆ। ਔਰ ਉਹਨਾਂ ਦੇ ਦਿਨ ਮਨਾਉਣੇ ਵੀ ਸਾਡੇ ਲਈ ਬਹੁਤ ਚੰਗੀ ਗੱਲ ਆ, ਕਿਉਂਕਿ ਸਾਡੀ ਯੁਵਾ ਪੀੜ੍ਹੀ, ਜੇ ਅਸੀਂ ਇਹ ਗੱਲ ਨੂੰ ਨਹੀਂ ਸਾਂਝਾ ਕਰਾਂਗੇ, ਦਿਨਾਂ ਤੇ ਆ ਕੇ ਅਸੀਂ ਆਪਣੀਆਂ ਉਹਨਾਂ ਦੇ ਨਿਮਿਤ ਉਹਨਾਂ ਦੇ ਪ੍ਰਤੀ ਗੱਲਾਂ ਬਾਤਾਂ ਨਹੀਂ ਕਰਾਂਗੇ, ਅਸੀਂ ਸਮਝਾਂਗੇ ਨਹੀਂ, ਤੇ ਫਿਰ ਅਸੀਂ ਕੋਈ ਕੁਤਾਹੀ ਕਰਾਂਗੇ, ਕਿਉਂਕਿ ਇਹਦੇ ਨਾਲ ਸਾਡੇ ਬੱਚਿਆਂ ਨੂੰ, ਜਿਹੜੀ ਯੁਵਾ ਪੀੜ੍ਹੀ ਨੇ ਅੱਗੇ ਆ ਕੇ ਜ਼ਿੰਮੇਵਾਰੀਆਂ ਸੰਭਾਲਣੀਆਂ, ਉਹਨਾਂ ਨੂੰ ਆਪਣੇ ਗੁਰੂਆਂ ਦੇ ਇਤਿਹਾਸ ਤੋਂ ਜਾਣੂ ਹੋਣਾ ਚਾਹੀਦਾ, ਉਹਨੂੰ ਸਮਝਣਾ ਚਾਹੀਦਾ ਵੀ ਕਿਹੜੇ ਕਿਹੜੇ ਸਮੇਂ ਕਿਹੜੇ ਕਿਹੜੇ ਗੁਰੂ ਨੇ ਸਾਨੂੰ ਕੀ ਕੀ ਸੇਧ ਦਿੱਤੀ ਹੈ ਤਾਂ ਅਸੀਂ ਕਿਸ ਤਰ੍ਹਾਂ ਅੱਗੇ ਚੱਲਣਾ।